ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ, ਤੁਹਾਡੇ ਆਪਣੇ ਸਾਰਥੀ ਕੇ ਵੱਲੋਂ। ਜਿੱਦਾਂ ਕਿ ਆਪ ਸਭ ਨੂੰ ਪਤਾ ਹੈ, ਪੰਜਾਬ ਦੇ ਹਾਲਾਤ ਬਹੁਤ ਮਾੜੇ ਤੇ ਨਾਜ਼ੁਕ ਹੋਏ ਹੋਏ ਆ। ਅਸੀਂ ਪਰਦੇਸਾਂ 'ਚ ਬੈਠੇ ਜਦੋਂ ਵੀ ਪੰਜਾਬ ਬਾਰੇ ਸੋਚਦੇ ਹਾਂ ਤੇ ਦੇਖਦੇ ਹਾਂ, ਜਦੋਂ ਵੀ ਸਾਡੇ ਕੋਲ ਕੋਈ ਵੀ ਵੀਡੀਓ ਆਉਂਦੀ ਹੈ, ਸਾਡਾ ਵੀ ਦਿਲ ਕੰਬ ਉੱਠਦਾ। ਮੈਂ ਬਹੁਤੀਆਂ ਘੁਮਾ ਫਿਰਾ ਕੇ ਗੱਲਾਂ ਨਹੀਂ ਕਰੂੰਗਾ। ਸਾਡੀ ਸਾਰੀ ਟੀਮ ਗਰਾਊਂਡ ਲੈਵਲ ਤੇ ਕੰਮ ਕਰ ਰਹੀ ਹੈ। ਸੋ ਮੈਂ ਆਪਣੇ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਪੰਜ ਲੱਖ ਦੀ ਰਾਸ਼ੀ ਉਹਨਾਂ ਹੜ੍ਹ ਪੀੜਤ ਜਿੰਨੇ ਵੀ ਪਰਿਵਾਰ ਇਸ ਦੀ ਚਪੇਟ ਦੇ ਵਿੱਚ ਆਏ ਆ, ਉਹਨਾਂ ਲਈ ਅਸੀਂ ਭੇਜ ਰਹੇ ਹਾਂ। ਸੋ ਨਾਲ ਮੈਡੀਸਨ ਵੀ ਪ੍ਰੋਵਾਈਡ ਕਰ ਰਹੇ ਹਾਂ ਤੇ ਹੋਰ ਵੀ ਲੋੜੀਂਦਾ ਚੀਜ਼ਾਂ ਜਿਹੜੀਆਂ ਉੱਥੇ ਚਾਹੀਦੀਆਂ ਹੋਣਗੀਆਂ, ਅਸੀਂ ਉਹ ਵੀ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਕਿੰਤੂ ਪਰੰਤੂ ਕਿਸੇ ਵੱਲ ਉਂਗਲੀ ਕਰਨੀ ਛੱਡੀਏ ਕਿ ਉਹ ਕੀ ਕਰ ਰਿਹਾ, ਉਹ ਕੀ ਕਰ ਰਿਹਾ। ਸੋ ਸਾਰੇ ਰਲ ਮਿਲ ਕੇ ਭੈਣ ਭਰਾ, ਆਪਾਂ ਸਾਰੇ ਮਿਲ ਕੇ ਪੰਜਾਬ ਨੂੰ ਬਚਾਈਏ। ਅੱਜ ਪੰਜਾਬ ਨੂੰ ਸਾਡੀ ਲੋੜ ਹੈ, ਸੋ ਸਾਡਾ ਵੀ ਫਰਜ਼ ਬਣਦਾ ਹੈ, ਅਸੀਂ ਪੰਜਾਬੀ ਹੋਣ ਦੇ ਨਾਤੇ ਉਸ ਪੰਜਾਬੀਅਤ ਦਾ ਫਰਜ਼ ਨਿਭਾਈਏ। ਪੰਜਾਬ ਦੀ ਧਰਤੀ ਸੂਰਵੀਰਿਆਂ ਤੇ ਯੋਧਿਆਂ ਦੀ ਧਰਤੀ ਹੈ। ਸੋ ਆਓ ਉਸ ਧਰਤੀ ਨੂੰ, ਕਿਉਂਕਿ ਪੰਜਾਬ ਪੰਜਾਬੀਅਤ ਅਣਖ ਦੇ ਨਾਂ ਨਾਲ ਜਾਣੀ ਜਾਂਦੀ ਹੈ ਤੇ ਚੜ੍ਹਦੀ ਕਲਾ ਵਾਲਾ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹੂਗਾ। ਕੋਈ ਗੱਲ ਨਹੀਂ, ਇਹ ਸਮਾਂ ਆਇਆ, ਇਹ ਵੀ ਟਲ ਜਾਊਗਾ ਜੇ ਅਸੀਂ ਸਾਰੇ ਇਕੱਠੇ ਭੈਣ ਭਰਾ ਹੋ ਕੇ ਪੰਜਾਬ ਦੇ ਨਾਲ ਖੜਾਂਗੇ। ਆਓ ਆਪਣਾ ਪੰਜਾਬੀ ਹੋਣ ਦਾ ਤੇ ਪੰਜਾਬੀਅਤ ਦਾ ਸਬੂਤ ਦਈਏ। ਮਿਹਰਬਾਨੀ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।